ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੁੜਤੇ ਦੀ ਵੀਡੀਓ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਹਨਾ ਵੀ ਕੁੜਤੇ ਦੇ ਆਪਾਂ ਘੇਰਾ ਕਿਵੇਂ ਫੋਲਡ ਕਰਨਾ ਹੈ ਤੇ ਗਲੇ ਦੀ ਪੱਟੀ ਆਪਾਂ ਨੇ ਕਿਵੇਂ ਅਟੈਚ ਕਰਨੀ ਆ। ਇਹ ਬਲਾਂ ਵਾਲਾ ਕੁੜਤਾ ਗਾ ਤੇ ਇਹਦੇ ਆਪਾਂ ਬਲ ਪਾ ਕੇ ਅੱਗੇ ਵਾਲੀ ਫੱਟੀ ਤਿਆਰ ਕਰਾਂਗੇ ਤੇ ਇਹਦਾ ਜਿਹੜਾ ਆਪਣਾ ਘੇਰਾ ਗਾ ਵੀ ਉਹ ਘੇਰਾ ਗੋਲ ਘੇਰਾ ਮੋੜਨਾ ਆਪਾਂ ਨੇ ਵੀ ਉਹ ਕਿਸ ਤਰੀਕੇ ਨਾਲ ਮੋੜਨਾ। ਤੇ ਕਈ ਭੈਣਾਂ ਨੂੰ ਇਹ ਚੀਜ਼ ਦੀ ਵੀ ਦਿੱਕਤ ਆਉਂਦੀ ਹੈ ਵੀ ਆਪਾਂ ਗੋਲ ਘੇਰੇ ਨੂੰ ਕਿਵੇਂ ਫੋਲਡ ਕਰੀਏ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਵੀ ਗੋਲ ਘੇਰਾ ਕਿਵੇਂ ਫੋਲਡ ਕਰ ਸਕਦੇ ਹਾਂ। ਇਹ ਜ਼ਰੂਰੀ ਨਹੀਂ ਵੀ ਆਪਾਂ ਨੇ ਕੁੜਤੇ ਦਾ ਹੀ ਗੋਲ ਘੇਰਾ ਫੋਲਡ ਕਰਨਾ, ਕਈ ਵਾਰ ਆਪਾਂ ਨੇ ਆਪਣੇ ਸੂਟਾਂ ਦੇ ਵੀ ਘੇਰੇ ਤਿਆਰ ਕਰਨੇ ਹੁੰਦੇ ਨੇ ਗੋਲ, ਤੇ ਉਹ ਵੀ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਸਕਦੇ ਹਾਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਸੀਂ ਦੇਖਿਓ ਵੀ ਆਪਾਂ ਗੋਲ ਘੇਰਾ ਕਿਵੇਂ ਫੋਲਡ ਕਰ ਸਕਦੇ ਹਾਂ ਆਸਾਨੀ ਨਾਲ। ਤੇ ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਨੇ ਆਹ ਵਾਲੇ ਕੱਟ ਲਗਾਏ ਹੋਏ ਨੇ, ਜਿੱਥੇ ਤੱਕ ਇਹਨਾਂ ਦੀ ਸੀਣ ਆਊਗੀ, ਕੁੜਤੇ ਦੀ ਸੀਣ ਹੈ ਜਿਹੜੀ ਉਹ ਬਾਅਦ ਚ ਲੱਗਦੀ ਹੁੰਦੀ ਹੈ ਘੇਰੇ ਦੀ, ਮਤਲਬ ਫਿਟਿੰਗ ਦੀ। ਤੇ ਇਹ ਆਪਣਾ ਘੇਰਾ ਹੈਗਾ ਜਿਹੜਾ ਆਪਾਂ ਨੇ ਇਹ ਪਹਿਲਾਂ ਫੋਲਡ ਕਰਨਾ, ਇਸ ਲਈ ਇਹਨੂੰ ਆਪਾਂ ਨੇ ਪਹਿਲਾਂ ਇੱਥੇ ਕੱਟ ਲਗਾਏ ਹੋਏ ਨੇ ਦੋਨੋਂ ਸਾਈਡਾਂ ਤੇ ਤੇ ਚਾਰੇ ਪੱਲਿਆਂ ਦੇ ਉੱਪਰ। ਤੇ ਇਹਨੂੰ ਸਭ ਤੋਂ ਪਹਿਲਾਂ ਆਪਾਂ ਨੇ ਇਸ ਤਰੀਕੇ ਨਾਲ ਥੋੜਾ ਥੋੜਾ ਸਿੰਗਲ ਸੀਣ, ਮਤਲਬ ਸਿੰਗਲ ਹੀ ਮੋੜਨਾ, ਇਹਨੂੰ ਡਬਲ ਨਹੀਂ ਮੋੜਨਾ ਹੈਗਾ। ਇਸ ਤਰ੍ਹਾਂ ਡਬਲ ਨਹੀਂ ਮੋੜਨਾ, ਪਹਿਲਾਂ ਸਿੰਗਲ ਹੀ ਮੋੜਨਾ ਇਹਨੂੰ ਇਸ ਤਰ੍ਹਾਂ ਜਿਵੇਂ ਆਪਣੇ ਕੱਟਿਆ ਹੈ। ਇੱਕ ਵਾਰ 'ਚ ਇਹਨੂੰ ਆਪਾਂ ਨੇ ਸੀਨ ਲਗਾ ਲੈਣੀ ਹੈ। ਧਿਆਨ ਨਾਲ ਇਸ ਤਰ੍ਹਾਂ ਆਪਾਂ ਨੇ ਇਹਦੇ ਕਿਨਾਰੇ ਕਿਨਾਰੇ ਤੇ ਸੀਨ ਲਗਾ ਲੈਣੀ। ਇਸ ਤਰ੍ਹਾਂ ਸੀਨ ਲਾਉਣ ਨਾਲ ਜਿਵੇਂ ਆਪਣੇ ਘੇਰੇ ਦੇ ਵਿੱਚ ਬਲ ਜੇ ਪੈ ਜਾਂਦੇ ਹਨਾ, ਉਹ ਨਹੀਂ ਪੈਂਦੇ ਹੈਗੇ। ਇਹ ਡਬਲ ਸੀਨ ਨਾਲ ਘੇਰਾ ਮੁੜਦਾ ਕੁੜਤੇ ਦਾ, ਹਮੇਸ਼ਾ ਗੋਲ ਘੇਰਾ ਜਿਹੜਾ ਕੁੜਤੇ ਦਾ ਉਹ ਡਬਲ ਸੀਨ ਨਾਲ ਹੀ ਮੁੜਦਾ ਹੈ। ਜੇ ਆਪਾਂ ਕਹੀਏ ਵੀ ਇਹਨੂੰ ਆਪਾਂ ਡਬਲ ਫੋਲਡ ਕਰਕੇ ਇੱਕ ਸੀਨ ਲਗਾ ਕੇ ਘੇਰਾ ਫੋਲਡ ਕਰ ਦਾਂਗੇ ਤਾਂ ਉਹ ਸਹੀ ਢੰਗ ਨਹੀਂ ਹੈਗਾ ਇਹਦਾ ਫੋਲਡ ਕਰਨ ਦਾ। ਸਹੀ ਢੰਗ ਇਹ ਹੈ ਵੀ ਇਹਨੂੰ ਆਪਾਂ ਨੇ ਦੋ ਵਾਰ ਤੇ ਹੀ ਫੋਲਡ ਕਰਨਾ ਘੇਰੇ ਨੂੰ। ਤੇ ਇਸੇ ਤਰ੍ਹਾਂ ਆਪਾਂ ਜਿਵੇਂ ਆਪਣੇ ਸਰਕਲ ਪਲਾਜੋ ਵਗੈਰਾ ਹੁੰਦੇ ਨੇ ਹਨਾ, ਕਈ ਵਾਰ ਆਪਾਂ ਨੇ ਪੀਕੋ ਵਗੈਰਾ ਨਹੀਂ ਵੀ ਹੋਣ ਦੀ, ਮਤਲਬ ਆਪਣੇ ਲਈ ਮਸ਼ੀਨ ਨਹੀਂ ਹੁੰਦੀ ਪੀਕੋ ਕਰਨ ਵਾਲੀ ਹਨਾ, ਤਾਂ ਉਹਨੂੰ ਵੀ ਆਪਾਂ ਇਸ ਤਰ੍ਹਾਂ ਫੋਲਡ ਕਰ ਸਕਦੇ ਹਾਂ ਡਬਲ ਵਾਰ। ਇੱਕ ਸਿੰਗਲ ਸੀਨ ਲਗਾ ਲਓ ਪਹਿਲਾਂ, ਫਿਰ ਉਹਨੂੰ ਡਬਲ ਦੁਬਾਰਾ ਫੋਲਡ ਕਰਕੇ ਫਿਰ ਉਹਦੇ ਤੇ ਸੀਨ ਲਗਾ ਦਿਓ। ਉਸ ਤਰੀਕੇ ਨਾਲ ਲੇੜ ਜਿਹੜੀ ਬਰੀਕ ਬਰੀਕ ਆ ਉਹ ਮੁੜ ਜਾਂਦੀ ਆ ਉਹਦੀ ਤੇ ਸੋਹਣੀ ਮੁੜ ਜਾਂਦੀ ਆ।
ਤੇ ਕਈ ਵਾਰ ਆਪਣੇ ਲਵੇ ਹੁੰਦਾ ਵੀ ਆਪਾਂ ਪੀਕੋ ਨਹੀਂ ਕਰਵਾ ਸਕਦੇ ਹੁੰਦੇ, ਤਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਸਕਦੇ ਹਾਂ ਘੇਰੇ ਨੂੰ। ਤੇ ਇਹ ਆਪਾਂ ਤਾਂ ਅੱਜ ਕਰ ਰਹੇ ਹਾਂ ਕੁੜਤੇ ਦੀ ਸਿਲਾਈ, ਕੁੜਤੇ ਦਾ ਘੇਰਾ ਫੋਲਡ ਕਰ ਰਹੇ ਹਾਂ। ਤੇ ਇਸ ਤੋਂ ਬਾਅਦ ਘੇਰਾ ਫੋਲਡ ਕਰਕੇ ਆਪਾਂ ਫਿਰ ਬਣਾਵਾਂਗੇ ਇਹਦੀ ਗਲੇ ਦੀ ਪੱਟੀ। ਤੇ ਗਲੇ ਦੀ ਪੱਟੀ ਹੈ ਜਿਹੜੀ, ਉਹ ਆਪਾਂ ਨੇ ਵਲ ਵਾਲੀ ਬਣਾਉਣੀ ਆ। ਦੇਖੋ, ਇਹ ਆਪਾਂ ਨੇ ਸਿੱਧੀ ਸੀਨ ਇੱਕ ਵਾਰ ਦੀ ਲਗਾ ਕੇ ਆਪਾਂ ਇੱਧਰ ਤੱਕ ਲੈ ਆਏ, ਇੱਥੇ ਐਂਡ ਕਰਕੇ ਇਹਨੂੰ ਆਪਾਂ ਇੱਥੋਂ ਹੀ ਫੋਲਡ ਕਰ ਲਿਆਵਾਂਗੇ ਦੁਬਾਰਾ ਤੋਂ। ਤੇ ਤੁਸੀਂ ਇਹ ਤਰੀਕਾ ਦੱਸਿਓ ਤੁਹਾਨੂੰ ਵੀ ਕਿਵੇਂ ਲੱਗਿਆ, ਤੁਹਾਨੂੰ ਸਮਝ ਆਈ ਵੀ ਆਪਾਂ ਨੇ ਇਹ ਘੇਰਾ ਜਿਹੜਾ ਵੀ ਉਹ ਆਪਾਂ ਨੇ ਕਿਵੇਂ ਫੋਲਡ ਕਰਨਾ। ਤੇ ਇਹ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਗਲੇ ਦੀ ਪੱਟੀ ਵੀ ਆਪਾਂ ਨੇ ਕਿਵੇਂ ਬਣਾਉਣੀ ਆ। ਤੇ ਇਹ ਹੈਗਾ ਆਪਣਾ ਵਲਾਂ ਵਾਲਾ ਕੁੜਤਾ, ਜੋ ਆਪਣੇ ਵੱਡੇ ਪਹਿਲਾਂ ਬਜ਼ੁਰਗ ਪਾਉਂਦੇ ਸੀਗੇ। ਤੇ ਹੁਣ ਅੱਜ ਕੱਲ੍ਹ ਹੁਣ ਲਾ ਲਓ ਨਵਾਂ ਜ਼ਮਾਨਾ ਵੀ ਆਪਣੇ ਪੱਟੀ ਵਾਲੇ ਗਲੇ ਪਾਉਣ ਲੱਗ ਗਏ, ਹਨਾ, ਸਿੰਪਲ ਪੱਟੀ ਵਾਲੇ ਹੁੰਦੇ ਨੇ। ਵਲਾਂ ਵਾਲੇ ਕੁੜਤੇ ਪਾਉਣੇ ਹੁਣ ਬਹੁਤ ਘੱਟ ਗਏ। ਜਿਹੜੇ ਆਪਣੇ ਪੁਰਾਣੇ ਪਾਪਾ ਜੀ ਹੁਣੀ ਲਾ ਲਓ, ਜਿਵੇਂ ਉਹਨਾਂ ਦੀ ਉਮਰ ਦੇ ਜ਼ਿਆਦਾ ਪਾਉਂਦੇ ਨੇ ਬਜ਼ੁਰਗ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਡਬਲ ਫੋਲਡ ਕਰ ਦਾਂਗੇ। ਤੇ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਇੱਕ ਮੇਰੀ ਭੈਣਾਂ ਨੂੰ ਬੇਨਤੀ ਹੈ ਵੀ ਹਨਾ, ਵੀਡੀਓ ਦੇ ਵਿਊਜ਼ ਬਹੁਤ ਘੱਟ ਆਉਣ ਲੱਗੇ। ਮੇਰੀਆਂ ਭੈਣਾਂ ਫੋਲੋ ਕਰ ਲੈਂਦੀਆਂ ਨੇ ਪਰ ਵਿਊਜ਼ ਨਹੀਂ ਦਿੰਦੀਆਂ ਹੈਗੀਆਂ, ਮਤਲਬ ਫੋਲੋ ਕਰਕੇ ਆਈਡੀ ਨੂੰ ਛੱਡ ਦਿੰਦੇ ਆਪਾਂ। ਜੇ ਇੱਕ ਵਾਰ ਆਪਾਂ ਬੈਲ ਆਈਕਨ ਹੈ ਜਿਹੜੀ, ਉਹਦੇ ਉੱਪਰ ਬੈਲ ਬਣੀ ਹੋਈ ਹੈ, ਜੇ ਆਪਾਂ ਉਹਨੂੰ ਦੱਬ ਦਈਏ ਹਨਾ, ਸਬਸਕ੍ਰਾਈਬ ਕਰਨ ਦੇ ਨਾਲ ਨਾਲ ਜੇ ਬੈਲ ਨੂੰ ਦੱਬਿਆ ਜਾਵੇ ਤਾਂ ਆਪਣੀ ਜਿਹੜੀ ਵੀਡੀਓ ਆਪਾਂ ਰੋਜ਼ ਅਪਲੋਡ ਕਰਦੇ ਹਾਂ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜਾਊਗਾ, ਤਾਂ ਕਿ ਤੁਸੀਂ ਫਿਰ ਸਾਡੀ ਅਗਲੀ ਵੀਡੀਓ ਵੀ ਜਲਦੀ ਦੇਖ ਸਕਦੇ ਹੋ, ਕਿਉਂਕਿ ਉਹਦੇ 'ਤੇ ਨੋਟੀਫਿਕੇਸ਼ਨ ਆ ਜਾਂਦਾ। ਜਦੋਂ ਵੀ ਆਪਾਂ ਵੀਡੀਓ ਨੂੰ ਅਪਲੋਡ ਕਰਦੇ ਹਾਂ ਤਾਂ ਤੁਸੀਂ ਉਸੇ ਟਾਈਮ, ਚਲੋ ਉਸੇ ਟਾਈਮ ਨਹੀਂ ਦੇਖਣੀ ਹੁੰਦੀ ਤਾਂ ਬਾਅਦ 'ਚ ਦੇਖ ਸਕਦੇ ਹੋ, ਕਿਉਂਕਿ ਉਹਦੇ ਨਾਲ ਮੈਸੇਜ ਆ ਜਾਂਦਾ ਵੀ ਆਪਾਂ ਨੇ ਵੀਡੀਓ ਅਪਲੋਡ ਕਰਤੀ ਆ, ਤੇ ਤੁਸੀਂ ਫਿਰ ਉਹ ਵੀਡੀਓ ਦੇਖ ਸਕਦੇ ਹੋ। ਤੇ ਕਈ ਭੈਣਾਂ ਸਬਸਕ੍ਰਾਈਬ ਕਰ ਲੈਂਦੀਆਂ ਨੇ ਪਰ ਭੈਣਾਂ ਬੈਲ ਨਹੀਂ ਦੱਬਦੀਆਂ। ਜੋ ਵੀ ਮੇਰੀਆਂ ਭੈਣਾਂ ਨੇ ਬੈਲ ਨੂੰ ਆਪਣੀ ਨੂੰ ਨਹੀਂ ਦੱਬਿਆ ਹੋਇਆ ਤਾਂ ਉਹ ਬੈਲ ਨੂੰ ਜ਼ਰੂਰ ਦੱਬ ਲਿਓ, ਤਾਂ ਕਿ ਤੁਹਾਡੇ ਤੱਕ ਜਿਹੜਾ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ।
ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਦੋਨੋਂ ਘੇਰੇ ਫੋਲਡ ਕਰ ਲਏ। ਤੇ ਇਹ ਦੇਖੋ, ਇਹਦੇ ਤੇ ਜਦੋਂ ਆਪਾਂ ਪ੍ਰੈਸ ਕਰਤੀ ਹਨਾ, ਇਹ ਸਾਰੇ ਵਲ ਵਗੈਰਾ ਨਿਕਲ ਜਾਣਗੇ। ਦੇਖੋ, ਇਹ ਇੰਨਾ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਫੋਲਡ ਹੋ ਜਾਂਦਾ ਆਪਣਾ ਘੇਰਾ। ਤੇ ਇਹਦੇ ਡਬਲ ਸੀਨ ਲੱਗੀ ਆ, ਇੱਕ ਸੀਨ ਆਪਾਂ ਪਹਿਲਾਂ ਲਾਈ ਹੈ ਤੇ ਫਿਰ ਇੱਕ ਉਸ ਤੋਂ ਬਾਅਦ ਚ ਲੱਗੀ ਆ। ਤੇ ਇਸ ਤਰੀਕੇ ਨਾਲ ਆਪਾਂ ਘੇਰੇ ਨੂੰ ਫੋਲਡ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਲਗਾਵਾਂਗੇ ਗਲੇ ਦੀ ਪੱਟੀ। ਦੇਖੋ, ਗਲਾ ਆਪਾਂ ਨੇ ਇਸ ਤਰ੍ਹਾਂ ਕਟਿੰਗ ਕੀਤਾ ਹੋਇਆ ਤੇ ਇਹਦੇ ਉੱਪਰ ਆਪਾਂ ਨੇ ਵਲ ਪਾ ਕੇ ਗਲੇ ਨੂੰ ਤਿਆਰ ਕਰਨਾ, ਗਲੇ ਵਾਲੀ ਫੱਟੀ ਨੂੰ। ਤੇ ਹੁਣ ਆਪਾਂ ਤੁਹਾਨੂੰ ਫੱਟੀ ਤਿਆਰ ਕਰਕੇ ਦਿਖਾਉਣੇ ਆ ਵੀ ਇਹ ਆਪਾਂ ਨੇ ਕਿਵੇਂ ਤਿਆਰ ਕਰਨੀ ਆ। ਇਸ ਤਰ੍ਹਾਂ ਆਪਾਂ ਨੇ 2-2 ਇੰਚ ਦੀਆਂ ਦੋ ਫੱਟੀਆਂ ਲੈ ਲੈਣੀਆਂ, ਕੱਟ ਕਰ ਲੈਣੀਆਂ ਨੇ ਸਿੱਧੀਆਂ ਸਟ੍ਰੇਟ, ਤੇ ਫਿਰ ਇਹਨਾਂ ਨੂੰ ਆਪਾਂ ਨੇ ਅਟੈਚ ਕਰਨਾ ਇਸ ਗਲੇ ਦੇ ਉੱਤੇ। ਇਹਦੇ 'ਚ ਆਪਾਂ ਨੇ ਕੋਈ ਵੀ ਹੈ ਨਾ ਬੁਕਰਮ ਜਾਂ ਕੋਈ ਪੇਸਟਿੰਗ ਪੇਪਰ ਕੁਛ ਨਹੀਂ ਪਾਉਣਾ ਹੈਗਾ, ਸਿੰਪਲ ਆਪਾਂ ਨੇ ਕੱਪੜੇ ਨਾਲ ਹੀ ਇਹਨੂੰ ਬਣਾਉਣਾ ਗਾ। ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਅਟੈਚ ਕਰ ਲਾਂਗੇ। ਪਹਿਲਾਂ ਆਪਾਂ ਬਟਨ ਵਾਲੀ ਫੱਟੀ ਤਿਆਰ ਕਰਾਂਗੇ, ਜਿਹਦੇ ਤੇ ਆਪਾਂ ਨੇ ਬਟਨ ਲਾਉਣੇ ਨੇ, ਉਹ ਵਾਲੀ ਫੱਟੀ ਤਿਆਰ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਕਾਜਾਂ ਵਾਲੀ ਫੱਟੀ ਤਿਆਰ ਕਰਾਂਗੇ। ਤੇ ਪਹਿਲਾਂ ਆਪਾਂ ਨੇ ਲਾ ਲੈਣੀ ਹੈ ਇਸ ਤਰ੍ਹਾਂ ਸਿੱਧੀ ਸਾਈਡ ਤੇ ਧਰ ਕੇ ਇਹਨੂੰ ਪੈਰ ਪੈਰ ਤੇ ਸੀਨ ਲਾ ਲੈਣੀ ਹੈ ਆਪਾਂ ਨੇ। ਇਹ ਜਿਹੜੀ ਫੱਟੀ ਬਲਾਂ ਵਾਲੀ ਆ, ਇਹ ਜ਼ਿਆਦਾਤਰ ਇਹ 13 ਇੰਚ, 13.5 ਇੰਚ ਦੀ ਹੀ ਤਿਆਰ ਹੁੰਦੀ ਆ। ਤੇ ਇਹਨੂੰ ਆਪਾਂ ਨੇ ਫੋਲਡ ਕਰ ਲੈਣਾ, ਇੱਥੇ ਆਪਾਂ ਨੇ ਕੱਟ ਲਗਾ ਲੈਣਾ। ਕੱਟ ਲਗਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਫੋਲਡ ਕਰਨਾ। ਇਹਨੂੰ ਇਸ ਤਰ੍ਹਾਂ ਆਪਾਂ ਜਿਹੜੀ ਆ ਸੀਨ ਲਗਾਈ ਆ, ਇੱਥੋਂ ਆਪਾਂ ਨੇ ਅੱਧਾ ਇੰਚ ਬਾਹਰ ਰੱਖ ਕੇ ਫੱਟੀ ਤੇ ਇਹਦੇ ਉੱਪਰ ਆਪਾਂ ਨੇ ਦੱਬਵੀਂ ਸੀਨ ਲਗਾ ਦੇਣੀ ਹੈ, ਜਿੱਥੇ ਆਪਾਂ ਨੇ ਸੀਨ ਨਾਲ ਇਸ ਫੱਟੀ ਨੂੰ ਅਟੈਚ ਕੀਤਾ। ਇਸ ਤਰ੍ਹਾਂ ਇਹਨੂੰ ਅਟੈਚ ਕਰਨ ਤੋਂ ਬਾਅਦ ਜਿਹੜਾ ਆਪਾਂ ਨੇ ਇੱਧਰਲੀ ਸਾਈਡ ਇਹਨੂੰ ਇਸ ਤਰ੍ਹਾਂ ਛੱਡਤਾ ਹਨਾ, ਤੇ ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਕੇ ਅੰਦਰ ਨੂੰ, ਤੇ ਇਹਦੇ ਤੇ ਵੀ ਆਪਾਂ ਨੇ ਸੀਨ ਲਗਾ ਲੈਣੀ ਹੈ ਪੈਰ ਪੈਰ ਤੇ।
ਇਹ ਸੀਨ ਆਪਾਂ ਪੁੱਠੇ ਪਾਸੇ ਰੱਖ ਕੇ ਵੀ ਲਗਾ ਸਕਦੇ ਹਾਂ ਤੇ ਸਿੱਧੇ ਪਾਸੇ ਵੀ, ਦੋਨੋਂ ਸਾਈਡ ਤੋਂ ਵੀ ਆਪਾਂ ਕਿੱਧਰਲੀ ਵੀ ਲਗਾ ਸਕਦੇ ਹਾਂ, ਜਿੱਧਰੋਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਸਾਈਡ ਤੋਂ। ਬਸ ਇੰਨਾ ਕੁ ਵੀ ਆਪਣੇ ਕੁੜਤੇ ਦੇ ਉੱਪਰ, ਫੱਟੀ ਦੇ ਉੱਪਰ ਸਫਾਈ ਆਉਣੀ ਚਾਹੀਦੀ ਹੈ। ਇਹ ਵਾਲੀ ਆਪਣੀ ਫੱਟੀ ਲੱਗ ਗਈ ਤੇ ਹੁਣ ਆਪਾਂ ਨੇ ਲਗਾਉਣੀ ਹੈ ਇੱਧਰਲੀ ਸਾਈਡ। ਇੱਧਰਲੀ ਸਾਈਡ ਵੀ ਆਪਾਂ ਉਵੇਂ ਅਟੈਚ ਕਰ ਲਾਂਗੇ। ਇਹ ਵੀ ਆਪਾਂ ਨੇ ਪੈਰ ਪੈਰ ਦੀ ਸੀਨ ਨਾਲ ਹੀ ਅਟੈਚ ਕੀਤੀ ਹੈ। ਇਹ ਮੇਰੀ ਫੱਟੀ ਜਿਹੜੀ ਕੱਟੀ ਹੋਈ ਸੀ, ਥੋੜ੍ਹੀ ਟੇਢੀ ਵਿੰਗੀ ਸੀ, ਤਾਂ ਕਰਕੇ ਇਹਦੀ ਕਟਿੰਗ ਕਰਨ ਵਾਲੀ ਰਹਿ ਗਈ ਪਹਿਲਾਂ। ਤੇ ਇੱਥੇ ਆਪਾਂ ਨੇ ਇੱਧਰ ਵੀ ਕੱਟ ਲਗਾ ਲੈਣਾ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਇਹ ਵਾਲਾ ਕੱਪੜਾ ਇਹਦੇ ਨਾਲ ਫੱਟੀ ਅਟੈਚ ਕੀਤੀ ਹੈ, ਇਹਦੀ ਸੀਨ ਨੂੰ ਆਪਾਂ ਨੇ ਉਸੇ ਤਰੀਕੇ ਨਾਲ ਇਹਨੂੰ ਵੀ ਦੱਬ ਦੇਣਾ। ਇਹਦੇ ਵਿੱਚ ਤੁਸੀਂ ਨੇ ਜੇ ਪੇਸਟਿੰਗ ਪੇਪਰ ਅਟੈਚ ਕਰਨਾ ਤਾਂ ਅਟੈਚ ਕਰ ਸਕਦੇ ਹੋ। ਮਤਲਬ ਪੇਸਟਿੰਗ ਪੇਪਰ ਨਹੀਂ, ਜਿਵੇਂ ਆਪਣੀ ਸ਼ਰਟ ਪੱਟੀ ਆਉਂਦੀ ਹੁੰਦੀ ਹੈ ਇੱਕ ਕੁੜਤਿਆਂ ਦੇ, ਜਿਹਦੇ ਨਾਲ ਪੱਟੀਆਂ ਬਣਦੀਆਂ ਨੇ, ਉਹ ਵਾਲੀ ਪੱਟੀ, ਤੇ ਉਹਨੂੰ ਆਪਾਂ ਅਟੈਚ ਕਰਨਾ ਇਸ ਵਾਲੀ ਉਸ ਤੇ ਪੱਟੀ ਤੇ। ਪਰ ਮੈਂ ਤਾਂ ਹਮੇਸ਼ਾ ਇਸ ਤਰ੍ਹਾਂ ਹੀ ਬਿਨਾਂ ਪੱਟੀ ਪਾਏ ਇਹਨੂੰ ਅਟੈਚ ਕਰਦੀ ਹਾਂ। ਇਹ ਇਸ ਤਰ੍ਹਾਂ ਡਬਲ ਫੋਲਡ ਹੋ ਜਾਂਦਾ। ਇਹ ਜਿਹੜਾ ਆਪਾਂ ਨੇ ਕੱਪੜਾ ਲਗਾਇਆ ਉਹ ਅੰਦਰਲੀ ਸਾਈਡ ਫੋਲਡ ਹੋ ਜਾਊਗਾ। ਤੇ ਇਸ ਤੋਂ ਬਾਅਦ ਆਪਾਂ ਨੇ ਜਿਹੜੀ ਸੀਨ ਹੈ ਉਹ ਕੱਚੀ ਸੀਨ ਲਗਾ ਲੈਣੀ ਹੈ ਇੱਥੇ।
ਕਿਉਂਕਿ ਇਹਨੂੰ ਆਪਾਂ ਨੇ ਜਦੋਂ ਕਾਜ ਕਰਨ ਹੋ ਜਾਣਗੇ ਤਾਂ ਇਹਨੂੰ ਆਪਾਂ ਉਧੇੜ ਦਾਂਗੇ। ਇਹ ਜਿਹੜੀ ਫੱਟੀ ਆਪਾਂ ਬਣਾ ਰਹੇ ਹਾਂ ਹੁਣ, ਇਹਦੇ ਤੇ ਕਾਜ ਹੋਣਗੇ। ਇਸ ਤਰ੍ਹਾਂ ਇਹ 'ਤੇ ਆਪਾਂ ਕੱਚੀ ਸੀਨ ਲਗਾਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਆਪਣਾ ਇਹ ਵਲ ਹੈ ਫੱਟੀ ਦਾ, ਇਹ ਦੇਖੋ, ਇਸ ਤਰ੍ਹਾਂ ਇਹ ਤਿਆਰ ਹੋ ਗਿਆ। ਤੇ ਇਸ ਤੋਂ ਬਾਅਦ ਜਿਹੜਾ ਇਹਦਾ ਵਲ ਹੈ, ਇਹ ਵਾਲਾ ਆਪਾਂ ਨੇ ਜਿਹੜਾ ਕੱਟ ਲਗਾਇਆ, ਇੱਥੋਂ ਆਪਾਂ ਨੇ ਇਹਦਾ ਵਲ ਪਾ ਦੇਣਾ ਫੱਟੀ ਦਾ। ਤੇ ਇਹਦੇ ਇੱਥੇ ਬਣ ਜਾਣੀ ਹੈ ਸੀਨ ਲਗਾ ਕੇ ਡੱਬੀ, ਜਿਹੜੀ ਆਪਣੇ ਇੱਥੇ ਕੁੜਤਿਆਂ ਦੇ ਉੱਪਰ ਡੱਬੀ ਬਣੀ ਹੋਈ ਹੁੰਦੀ ਹੈ ਨਾ ਚੌਰਸ, ਤੇ ਉਹ ਸੀਨ ਨਾਲ ਇਸ ਤਰ੍ਹਾਂ ਦੱਬ ਕੇ ਜਿੱਥੇ ਆਪਾਂ ਨੇ ਇਹਦੇ ਕੱਟ ਲਗਾਇਆ ਸੀ ਉੱਥੇ ਆਪਾਂ ਨੇ ਡੱਬੀ ਬਣਾਉਣੀ ਹੈ। ਜਦੋਂ ਆਪਾਂ ਨੇ ਇਹ ਡੱਬੀ ਬਣਾਉਣੀ ਆ ਹਨਾ, ਤਾਂ ਜਿਹੜਾ ਆਪਣਾ ਇਹ ਆਪਾਂ ਨੇ ਕੱਟ ਬਣਾਇਆ ਹੁੰਦਾ ਤੇ ਇਹਨੂੰ ਇੱਥੋਂ ਫੜ ਕੇ ਸਾਰਾ ਸਹੀ ਕਰਕੇ ਫੇਰ ਡੱਬੀ ਬਣਾਉਣੀ ਚਾਹੀਦੀ ਹੈ, ਤਾਂ ਕਿ ਇਹ 'ਚ ਕੋਈ ਵੀ ਉੱਚਾ ਨੀਵਾਂ ਨਾ ਸਾਈਡ ਰਹੇ। ਮਤਲਬ ਕਈ ਵਾਰ ਆਪਾਂ ਜਦੋਂ ਡੱਬੀ ਬਣਾਉਣੇ ਆ ਹਨਾ, ਉੱਪਰੋਂ ਉੱਚਾ ਨੀਵਾਂ ਰਹਿ ਜਾਂਦਾ, ਉਹਦੇ ਲਈ ਆਪਾਂ ਉੱਪਰੋਂ ਲੈ ਕੇ ਨੀਚੇ ਤੱਕ ਇਹਨੂੰ ਇੱਕ ਸਾਰ ਕਰਕੇ ਫੇਰ ਇਹਦੀ ਡੱਬੀ ਬਣਾਉਣੀ ਹੈ, ਤਾਂ ਕਿ ਇਹਦੇ ਵਿੱਚ ਕੋਈ ਵੀ ਪੱਟੀ ਦੇ ਵਿੱਚ ਵਲ ਨਾ ਪਵੇ। ਇਸ ਤਰ੍ਹਾਂ ਇਹਦੀ ਡੱਬੀ ਬਣਾਤੀ ਆਪਾਂ ਨੇ ਤੇ ਇਹ ਆਪਣੀ ਲੱਗ ਗਈ ਫੱਟੀ। ਲਓ ਜੀ, ਇਸ ਤਰ੍ਹਾਂ ਇਹਦੀ ਆਪਣੀ ਡੱਬੀ ਬਣ ਕੇ ਇਸ ਤਰ੍ਹਾਂ ਵਲ ਵਾਲੀ ਫੱਟੀ ਇਹਦੀ ਤਿਆਰ ਹੋ ਗਈ। ਤੇ ਇੱਕ ਆਪਾਂ ਨੇ ਇਹਦੇ 'ਚ ਤੁਹਾਨੂੰ ਦੱਸਿਆ ਹਨਾ ਵੀ ਆਪਾਂ ਨੇ ਘੇਰਾ ਕਿਵੇਂ ਫੋਲਡ ਕਰਨਾ, ਤੇ ਇਹ ਵਾਲੀ ਗਲੇ ਦੀ ਫੱਟੀ ਲਾ ਲਓ ਹਨਾ ਵੀ ਆਪਾਂ ਨੇ ਇਹ ਕਿਵੇਂ ਤਿਆਰ ਕਰਨੀ ਆ, ਇਹ ਕੁੜਤੇ ਦੀ ਸਿਲਾਈ ਆਪਾਂ ਕਿਵੇਂ ਤਿਆਰ ਕਰਨੀ ਹੈ। ਇਹਦੇ ਵਿੱਚ ਆਪਾਂ ਨੇ ਸਿਰਫ ਤੁਹਾਨੂੰ ਇੰਨਾ ਕੁ ਦੱਸਿਆ ਗਲੇ ਦੀ ਪੱਟੀ ਤੇ ਘੇਰਾ ਕਿਵੇਂ ਆਪਾਂ ਨੇ ਫੋਲਡ ਕਰਨਾ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੇਬ, ਗੀਜਾ ਤੇ ਤੀਰਾ ਵੀ ਉਹ ਆਪਾਂ ਕਿਵੇਂ ਅਟੈਚ ਕਰਦੇ ਹਾਂ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਅਗਲੀ ਵੀਡੀਓ ਜ਼ਰੂਰ ਦੇਖਿਓ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਗੀਜਾ, ਜੇਬ ਤੇ ਤੀਰਾ ਆਪਾਂ ਨੇ ਕਿਵੇਂ ਅਟੈਚ ਕਰਨਾ। ਚਲੋ ਜੀ, ਇੰਨਾ ਆਪਾਂ ਤੁਹਾਨੂੰ ਦੱਸਦੇ ਹੋਏ ਤੁਹਾਡਾ ਧੰਨਵਾਦ ਕਰਦੇ ਹਾਂ ਵੀਡੀਓ ਨੂੰ ਦੇਖਣ ਵਾਸਤੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।